ਸਤਿ ਸ਼੍ਰੀ ਅਕਾਲ। ਤਸਵੀਰਾਂ ਤੁਹਾਨੂੰ ਬੰਗਿਆਂ ਤੋਂ ਦਿਖਾ ਰਹੇ, ਜਿੱਥੇ ਬੰਗਾ ਗੜ੍ਹਸ਼ੰਕਰ ਚੌਕ, ਗੜ੍ਹਸ਼ੰਕਰ ਵੱਲ ਨੂੰ ਜਾਂਦੇ ਰਸਤੇ ਤੇ ਜਿੱਥੇ ਪੀਜ਼ੇ ਦੀ ਦੁਕਾਨ ਹੈ, ਉਸ ਦੇ ਨੇੜੇ ਇੱਕ ਪਰਿਵਾਰ, ਤਿੰਨ ਔਰਤਾਂ, ਦੋ ਬੱਚੀਆਂ ਤੁਰੀਆਂ ਆ ਰਹੀਆਂ ਸਨ। ਆਪਣੇ ਮੂੰਹ ਤੇ ਆਉਣ ਤੇ ਤੁਸੀਂ ਤਸਵੀਰਾਂ ਰਾਹੀਂ ਦੇਖੋਗੇ ਇੱਕ ਝਪਟ ਮਾਰ ਕਿਵੇਂ ਟੁੱਟ ਕੇ ਇੱਕ ਔਰਤ ਦੇ ਪਰਸ ਨੂੰ ਪੈ ਜਾਂਦਾ ਹੈ। ਹਾਲਾਂਕਿ ਔਰਤ ਕੋਸ਼ਿਸ਼ ਕਰਦੀ ਹੈ ਕਿ ਪਰਸ ਨੂੰ ਬਚਾਇਆ ਜਾ ਸਕੇ, ਲੇਕਿਨ ਝਪਟ ਮਾਰ ਪਰਸ ਜਿਹੜਾ ਆ ਉਹ ਖੋਹ ਕੇ ਲੈ ਜਾਂਦਾ, ਇਹ ਪਰਵਾਹ ਕੀਤੇ ਬਿਨਾਂ ਕਿ ਜਿਹੜੀ ਔਰਤ ਨੂੰ ਨਾਲ ਘੜੀਸ ਰਿਹਾ ਹੈ ਉਹਦੇ ਕਿੰਨੀਆਂ ਬੁਰੀਆਂ ਸੱਟਾਂ ਲੱਗਣਗੀਆਂ ਜਾਂ ਉਸਦੇ ਕੋਈ ਵੱਡੀ ਸੱਟ ਚੋਟ ਵੀ ਲੱਗ ਸਕਦੀ ਹੈ ਸਿਰ ਤੇ। ਤੁਸੀਂ ਦੇਖੋਗੇ ਕਿ ਔਰਤ ਨੇ ਕੋਸ਼ਿਸ਼ ਕੀਤੀ, ਲੇਕਿਨ ਝਪਟ ਮਾਰ ਇੱਕ ਸੈਕਿੰਡ ਲਈ ਨਹੀਂ ਰੁਕਿਆ, ਇੱਕ ਸੈਕਿੰਡ ਲਈ ਉਸ ਨੂੰ ਤਰਸ ਨਹੀਂ ਆਇਆ ਤੇ ਪਰਸ ਖੋਹ ਕੇ ਤੁਰਦਾ ਬਣਿਆ। ਹਾਲਾਂਕਿ ਆਲੇ ਦੁਆਲੇ ਦੇ ਲੋਕ ਜਿਹੜੇ ਭੱਜ ਕੇ ਆਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਤਦ ਤੱਕ ਝਪਟ ਮਾਰ ਉੱਥੋਂ ਜਾ ਚੁੱਕਾ ਸੀ ਅਤੇ ਜਿਹੜਾ ਇਹ ਪਰਿਵਾਰ ਹੈ, ਜਿਹੜੀਆਂ ਔਰਤਾਂ ਸਨ, ਬੱਚੇ ਸਨ, ਉਹ ਸਹਿਮ ਗਏ ਸਨ, ਡਰ ਗਏ ਸਨ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਪਰ ਇੱਥੇ ਅਸੀਂ ਇੰਨੀ ਬੇਨਤੀ ਜ਼ਰੂਰ ਕਰਨਾ ਚਾਹੁੰਦੇ ਹਾਂ ਕਿ ਜਦ ਕਿਤੇ ਝਪਟ ਮਾਰ ਤੁਹਾਡੇ